ਵੱਡੀ ਖਬਰ ਸਿੱਧੇ ਤੌਰ ਤੇ ਆਮ ਜਨਤਾ ਦੇ ਨਾਲ ਜੁੜੀ ਹੋਈ ਹੈ, ਆਮ ਜਨਤਾ ਦੀ ਜੇਬ ਦੇ ਨਾਲ, ਪੈਸਿਆਂ ਦੇ ਨਾਲ ਜੁੜੀ ਹੋਈ ਹੈ, ਕਿਉਂਕਿ ਦੇਸ਼ ਵਾਸੀਆਂ ਨੂੰ ਸਾਲਾਨਾ ਟੋਲ ਪਾਸ ਦੀ ਸੌਗਾਤ ਦਿੱਤੀ ਗਈ ਹੈ। ਅੱਜ ਤੋਂ ਸਾਲਾਨਾ ਟੋਲ ਪਾਸ ਸਕੀਮ ਲਾਗੂ ਕਰ ਦਿੱਤੀ ਗਈ ਹੈ। 3000 ਰੁਪਏ ਦੇ ਵਿੱਚ ਬਣੇਗਾ ਪੂਰੇ ਸਾਲ ਦਾ ਟੋਲ ਪਾਸ। ਸਾਲਾਨਾ ਪਾਸ ਦੇ ਵਿੱਚ 1 ਸਾਲ ਜਾਂ 200 ਟ੍ਰਿਪ ਦੀ ਲਿਮਿਟ ਹੋਵੇਗੀ। ਵਾਰ-ਵਾਰ ਰਿਚਾਰਜ ਨਹੀਂ ਕਰਵਾਉਣਾ ਪਵੇਗਾ FASTag, ਕਿਉਂਕਿ ਆਮ ਤੌਰ ਤੇ ਜਦੋਂ FASTag ਪੈਸੇ ਖਤਮ ਹੋ ਜਾਂਦੇ ਨੇ, ਜੇਕਰ ਤੁਹਾਡਾ FASTag recharge ਨਹੀਂ ਹੈ ਤਾਂ ਫਿਰ ਤੁਹਾਨੂੰ ਉੱਥੇ ਪੈਸੇ ਜ਼ਿਆਦਾ ਅਦਾ ਕਰਨੇ ਪੈਂਦੇ ਨੇ। ਕਈ ਵਾਰ ਅਜਿਹੀਆਂ ਦਿੱਕਤਾਂ ਵੀ ਸਾਹਮਣੇ ਆਉਂਦੀਆਂ ਨੇ, ਕਈ ਵਾਰ FASTag ਹੀ ਕੰਮ ਨਹੀਂ ਕਰਦਾ ਤਾਂ ਤੁਹਾਨੂੰ ਜ਼ਿਆਦਾ ਪੈਸੇ ਵੀ ਦੇਣੇ ਪੈਂਦੇ ਨੇ। ਪਰ ਜੋ ਇਹ ਸਕੀਮ ਲਾਗੂ ਕੀਤੀ ਗਈ ਹੈ, ਕਿਉਂਕਿ 3000 ਰੁਪਏ ਤੁਹਾਨੂੰ ਇਸ ਪਾਸ ਦੇ ਦੇਣੇ ਪੈਣਗੇ। ਸਾਲਾਨਾ ਪਾਸ ਦੇ ਵਿੱਚ 1 ਸਾਲ ਜਾਂ 200 ਟ੍ਰਿਪ ਦੀ ਲਿਮਿਟ ਹੋਵੇਗੀ। ਜੇਕਰ 200 ਟ੍ਰਿਪ ਦੀ ਲਿਮਿਟ ਦੇ ਹਿਸਾਬ ਦੇ ਨਾਲ ਦੇਖਿਆ ਜਾਵੇ, ਯਾਨੀ ਕਿ 200 ਟੋਲ ਤੁਸੀਂ ਕ੍ਰਾਸ ਕਰ ਸਕੋਗੇ ਇਸ ਪਾਸ ਦੇ ਨਾਲ। ਤਾਂ ਕਰੀਬ ਕਰੀਬ ਇੱਕ ਜੇਕਰ ਟੋਲ ਦੀ ਗੱਲ ਕਰੀਏ ਤਾਂ 15 ਕਰੀਬ ਦੇ ਰੁਪਏ ਦੇ ਕਰੀਬ ਬਣਦਾ ਹੈ। ਤੁਹਾਨੂੰ ਵਿਸਥਾਰ ਦੇ ਨਾਲ ਜਾਣਕਾਰੀ ਵੀ ਦਿਆਂ ਕਿ 3000 ਰੁਪਏ ਦੇ ਵਿੱਚ ਪਾਸ ਬਣਨਾ ਹੈ। 1 ਸਾਲ ਜਾਂ 200 ਟ੍ਰਿਪ ਦੀ ਲਿਮਿਟ ਇਸ ਦੇ ਵਿੱਚ ਹੋਵੇਗੀ, ਜਾਂ 1 ਸਾਲ ਪਹਿਲਾਂ ਹੋ ਜਾਂਦਾ ਜਾਂ 200 ਟ੍ਰਿਪ ਪਹਿਲਾਂ ਹੋ ਜਾਂਦੇ ਨੇ, ਇਹੀ ਲਿਮਿਟ ਇਸ ਦੇ ਵਿੱਚ ਹੋਵੇਗੀ। ਲਿਮਿਟ ਪੂਰੀ ਹੋਣ ਤੇ ਇਹ ਪਾਸ ਡੀਐਕਟਿਵ ਹੋ ਜਾਵੇਗਾ, ਫਿਰ ਉਸ ਨੂੰ ਐਕਟਿਵ ਕਰਵਾਉਣਾ ਪਵੇਗਾ, ਤਾਂ ਤੁਹਾਨੂੰ ਸਾਲ ਦੇ 3000 ਰੁਪਏ ਦੇਣੇ ਪੈਣਗੇ। ਇਸ ਦੇ ਨਾਲ ਬਹੁਤ ਸਸਤਾ ਟੋਲ ਪਵੇਗਾ। ਕਰੀਬ ਕਰੀਬ ਜੇਕਰ 200 ਟ੍ਰਿਪ ਦੇ ਲਿਹਾਜ਼ ਦੇ ਨਾਲ ਗੱਲ ਕੀਤੀ ਜਾਵੇ ਤਾਂ ਇੱਕ ਟੋਲ ਦੇ ਤੁਹਾਨੂੰ 15 ਰੁਪਏ ਦੇ ਕਰੀਬ ਅਦਾ ਕਰਨੇ ਪੈਣਗੇ। ਤਾਂ ਤੁਹਾਨੂੰ ਹੋਰ ਵਿਸਥਾਰ ਦੇ ਨਾਲ ਜਾਣਕਾਰੀ ਦੇਵਾਂਗੇ। ਅਸੀਂ ਟੋਲ ਤੋਂ ਲਾਈਵ ਤਸਵੀਰਾਂ ਵੀ ਵਿਖਾਵਾਂਗੇ ਕਿ ਆਖਰਕਾਰ ਕਿਸ ਲੈਵਲ ਤੇ ਲੋਕਾਂ ਦੇ ਵੱਲੋਂ ਇਸ ਪਾਸ ਨੂੰ ਬਣਾ ਲਿਆ ਗਿਆ ਜਾਂ ਕਿਹੜੇ ਲੋਕ ਇਸ ਨੂੰ ਲੈ ਕੇ ਜਾਗਰੂਕ ਨੇ। ਸਾਡੀ ਇਹ ਵੀ ਕੋਸ਼ਿਸ਼ ਰਹੇਗੀ ਕਿ ਵੱਧ ਤੋਂ ਵੱਧ ਲੋਕਾਂ ਨੂੰ ਇਸ ਬਾਰੇ ਜਾਣਕਾਰੀ ਵੀ ਪਹੁੰਚਾਈ ਜਾ ਸਕੇ। ਸਿੱਧਾ ਰੁਖ ਕਰਾਂਗੇ ਪਟਿਆਲਾ ਦੇ ਕਾਲਾ ਝਾੜ ਟੋਲ ਪਲਾਜ਼ਾ ਤੋਂ ਸਾਡੇ ਸਹਿਯੋਗੀ ਮਨੋਜ ਸ਼ਰਮਾ ਜੁੜੇ ਹੋਏ ਨੇ। ਮਨੋਜ, ਕਿਉਂਕਿ ਲਗਾਤਾਰ ਅਸੀਂ ਵੀ ਜਾਣਕਾਰੀ ਪਹੁੰਚਾ ਰਹੇ ਹਾਂ, ਬਹੁਤ ਸਾਰੇ ਲੋਕਾਂ ਤੱਕ ਜਾਣਕਾਰੀ ਪਹੁੰਚ ਵੀ ਗਈ ਹੋਵੇਗੀ। ਇੱਕ ਤਾਂ ਜ਼ਰੂਰੀ ਇਹ ਵੀ ਜਾਣਕਾਰੀ ਦਿਓ ਕਿ ਆਖਰਕਾਰ ਇਹ ਪਾਸ ਬਣਾਉਣ ਦੀ ਪ੍ਰਕਿਰਿਆ ਕੀ ਹੋਵੇਗੀ। ਤੁਸੀਂ ਖੁਦ ਟੋਲ ਤੇ ਮੌਜੂਦ ਹੋ, ਕਿੰਨੇ ਕੁ ਲੋਕ ਇਸ ਪਾਸ ਨੂੰ ਲੈ ਕੇ ਅਵੇਅਰ ਨੇ ਜਾਂ ਕਿੰਨੇ ਲੋਕਾਂ ਦੇ ਵੱਲੋਂ ਪਾਸ ਬਣਾ ਲਏ ਗਏ ਨੇ? ਜੇਕਰ ਲੋਕਾਂ ਨਾਲ ਵੀ ਗੱਲਬਾਤ ਕਰ ਸਕੋ ਕਿ ਕਿੰਨਾ ਕੁ ਪਹਿਲਾਂ ਨਾਲੋਂ ਫਰਕ ਉਹਨਾਂ ਨੂੰ ਮਹਿਸੂਸ ਹੋ ਰਿਹਾ ਹੈ।
ਜੀ ਬਿਲਕੁਲ ਪਰਮਿੰਦਰ, ਮੈਂ ਸੰਗਰੂਰ ਪਟਿਆਲਾ national highway ਦੇ ਜਿਹੜਾ ਕਾਲਾ ਝਾੜ ਟੋਲ ਪਲਾਜ਼ਾ ਉੱਥੇ ਮੌਜੂਦ ਆ। ਤੁਸੀਂ ਦੇਖੋ ਕਿ ਸਵੇਰ ਤੋਂ ਹੀ ਜਦੋਂ ਅਸੀਂ ਇੱਥੇ ਲੰਘੇ ਸੀ ਤਾਂ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਬਕਾਇਦਾ ਟੀਮ ਨੂੰ ਉਹਨਾਂ ਦੀ ਨੂੰ ਡਾਇਰੈਕਸ਼ਨ ਦਿੱਤੀਆਂ ਜਾ ਰਹੀਆਂ ਨੇ ਕਿ ਕਿਸ ਤਰ੍ਹਾਂ ਜਿਹੜਾ ਬਣਾਉਣਾ ਹੈਗਾ, ਤੇ ਜਿਹੜੇ ਪੈਂਫਲੇਟ ਨੇ ਇਹ ਵੀ ਗੱਡੀ ਚਾਲਕਾਂ ਨੂੰ ਜਿਹੜੇ ਵੀ ਆ ਰਹੇ ਸੀ ਉਹਨਾਂ ਨੂੰ ਦਿੱਤੇ ਵੀ ਜਾ ਰਹੇ ਸੀ। ਤੇ ਹੁਣ ਜਿਹੜੇ ਮੈਨੇਜਰ ਨੇ ਉਹ ਤੇ ਜਿਹੜੀ ਇਹਦੀ ਪੂਰੀ ਹੋਰ ਇੱਥੇ ਦੀ ਟੀਮ ਹੈ, ਕਿਉਂਕਿ ਪੰਜਾਬੀ ਮੁੰਡੇ ਨੇ ਉਹ ਵਧੀਆ ਤਰੀਕੇ ਨਾਲ ਲੋਕਾਂ ਨੂੰ ਦੱਸਦੇ ਨੇ ਕਿ ਆਪਣੀ ਭਾਸ਼ਾ ਦੇ ਵਿੱਚ, ਕਿਉਂਕਿ ਕੋਈ ਬੰਦਾ ਇੰਟਰਨੈਟ ਤੇ ਮੈਸੇਜ ਨਹੀਂ ਪੜ੍ਹਦਾ। ਮੇਰੇ ਨਾਲ ਪਹਿਲਾਂ ਮੈਨੇਜਰ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਰਹੇ ਹਾਂ। मैनेजर साहब, एक आम भाषा में कितना फायदा होगा आम लोगों को?
ਜੋ ਇਹ ਟੋਲ ਪਾਸ
मतलब समथिंग देखो, अगर कोई गाड़ी उधर यहाँ से बार बार जाता है और आता है तो 220 रुपये की एक ट्रिप होती है, ठीक है।
ਜੀ,
और 220 रुपये की रेशियो से लगभग समथिंग 6-7 हज़ार रुपये हो गए एक साल के, अगर वो पर डे अप डाउन करता है, एक बार जाता है और एक बार आता है कैश पेमेंट में। और हमारे यहाँ से अगर एनुअल पास बनवाता है तो 3,000 रुपये में उसको 200 ट्रिप दी जाती है, और 200 ट्रिप में वो ऑल ओवर इंडिया कहीं भी जा सकते हैं।
ਯਾਨੀ ਕਿ ਇੱਕ ਸਾਲ ਦੇ ਵਿੱਚ ਜਾਂ 200 ਟ੍ਰਿਪ ਲਗਾਓ ਜਾਂ 3000 ਰੁਪਈਆ।
नहीं, 3,000 रुपये देना पड़ेगा तभी 200 ट्रिप मिलेगी आपको।
ਹਾਂ,
एनुअल पास में ये फैसिलिटी है जी।
ਠੀਕ ਹੈ। ਬਿਲਕੁਲ ਪਰਮਿੰਦਰ, ਯਾਨੀ ਕਿ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ 200 ਟ੍ਰਿਪ 3000 ਰੁਪਏ ਚ ਮਿਲੂਗੀ ਜਾਂ ਇੱਕ ਸਾਲ ਦੀ ਵੈਲਿਡਿਟੀ ਚ ਤੁਸੀਂ ਇਹ ਪੂਰੀ ਕਰਨੀ ਹੈ। ਜਿਹੜੇ ਪੰਜਾਬੀ ਟੋਲ ਕਰਮਚਾਰੀ ਨੇ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਕੀ ਨਾਮ ਹੈ ਤੁਹਾਡਾ?
ਬਾਈ ਜੀ, ਮੇਰਾ ਨਾਮ ਲਖਵਿੰਦਰ ਆ, ਮੈਂ ਕਾਲਾਝਾੜ ਟੋਲ ਪਲਾਜ਼ਾ ਦਾ ਵਰਕਰ ਆ।
ਲਖਵਿੰਦਰ ਜੀ, ਸਾਦੀ ਭਾਸ਼ਾ 'ਚ, ਕਿਉਂਕਿ ਪਿੰਡਾਂ ਦੇ ਲੋਕ ਡੇਲੀ ਅਪ ਡਾਊਨ ਵਾਲੇ ਜਿਹੜੇ ਜਾਂਦੇ ਨੇ, national highway ਹੈ, ਕਿੰਨਾ ਕੁ ਫਰਕ ਪਊਗਾ?
ਹਾਂਜੀ,
ਤੁਸੀਂ ਤਾਂ ਰੋਜ਼ ਦੇਖਦੇ ਹੋਵੋਗੇ।
ਬਹੁਤ ਫਰਕ ਪਊ ਬਾਈ ਜੀ। ਹੁਣ ਇੱਕ ਤਾਂ ਇਹ ਹੈ ਕਿ ਜਿਹੜੀ ਲੋਕਾਂ ਨੂੰ ਦਿੱਕਤ ਪਰੇਸ਼ਾਨੀ ਆਉਂਦੀ ਸੀ, ਕਿਸੇ ਦਾ ਬੈਲੈਂਸ ਨਹੀਂ ਹੁੰਦਾ ਸੀ, ਕਿਸੇ ਨੂੰ ਕੋਈ FASTag ਇਸ਼ੂ ਹੁੰਦਾ ਸੀ, ਉਹ ਚੀਜ਼ ਤੋਂ ਬਹੁਤ ਵਧੀਆ ਉਹ ਹੋ ਜੂ, ਉਹਨਾਂ ਨੂੰ ਰਾਹਤ ਮਿਲੂ, ਕਿਉਂਕਿ ਇੱਕ ਵਾਰੀ ਰੀਚਾਰਜ ਹੋਊ 3000 ਦਾ ਅਤੇ ਉਹਦੇ ਵਿੱਚ ਉਹਨਾਂ ਨੂੰ 200 ਟ੍ਰਿਪ ਮਿਲੂ ਇੱਕ ਸਾਲ ਦੇ ਵਿੱਚ ਯੂਜ਼ ਕਰਨ ਲਈ। ਚਾਹੇ ਤਾਂ ਇੱਕ ਸਾਲ ਦੇ ਵਿੱਚ ਆਪਣਾ 200 ਟ੍ਰਿਪ ਯੂਜ਼ ਕਰ ਲੈਣ, ਜਾਂ ਉਹ ਇੱਕ ਸਾਲ ਆਪਦਾ ਵੇਟ ਕਰ ਲੈਣ ਕਿ ਹਾਂ ਜਦੋਂ ਉਹ ਪਾਸ ਖਤਮ ਹੋਣਾ ਉਸ ਤੋਂ ਬਾਅਦ ਰੀਨਿਊ ਹੋਊ, ਜਾਂ 200 ਟ੍ਰਿਪ ਪੂਰਾ ਹੋਣ ਤੋਂ ਬਾਅਦ ਰੀਨਿਊ ਹੋਊ। ਅਤੇ ਇਹਦੇ ਨਾਲ ਆਮ ਲੋਕਾਂ ਦੀ ਜੇਬ 'ਤੇ ਜਿਹੜਾ ਅਸਰ ਪੈਂਦਾ ਸੀ, ਡੇਲੀ ਮੰਨ ਲਓ ਇੱਕ ਟੋਲ 150-200 ਰੁਪਏ ਦੇ ਵਿੱਚ ਪੈਂਦਾ ਸੀ ਅਪ ਡਾਊਨ, ਉਹਨਾਂ ਨੂੰ ਉਹ ਸਾਰਾ 15-16 ਰੁਪਏ ਦੇ ਵਿੱਚ ਪਊਗਾ।
ਜੀ, ਤੁਸੀਂ ਇੱਥੇ ਦੇਖਦੇ ਹੋਵੋਗੇ ਕਿ ਕਈ ਵਾਰੀ ਜਿਹੜੇ ਬੰਦੇ ਨੇ, ਜਿਵੇਂ ਕੋਈ ਪਟਿਆਲੇ ਡਿਊਟੀ ਕਰਦਾ, ਸੰਗਰੂਰ ਡਿਊਟੀ ਕਰਦਾ, ਉਹ ਜੇ ਵਾਰ-ਵਾਰ ਆਉਂਦੇ ਜਾਂਦੇ ਨੇਗੇ ਤਾਂ ਉਹਦਾ ਕਾਫੀ ਨੁਕਸਾਨ ਹੁੰਦਾ। ਜਿਵੇਂ 55 ਰੁਪਏ ਆਪਾਂ ਕਹਿੰਦੇ ਵੀ ਇੱਕ ਵਾਰੀ ਦਾ ਕੱਟਦੇ, ਜੇ FASTag ਨਾ ਹੋਵੇ ਤਾਂ ਡਬਲ ਹੋ ਜਾਂਦਾ, ਉਹਦਾ ਵੀ ਬਹੁਤ ਫਾਇਦਾ ਹੋਊਗਾ। ਕਿਵੇਂ ਦੇਖਦੇ ਹੋ?
ਉਹਦਾ ਵੀਰ ਜੀ ਬਹੁਤ ਫਾਇਦਾ ਹੋਊਗਾ। ਦੇਖੋ ਹੁਣ ਸਿੰਗਲ ਜਿਹੜਾ ਟ੍ਰਿਪ ਆ ਨਾ, ਅਗਰ ਬੰਦਾ ਇੱਕ ਵਾਰੀ ਕ੍ਰੋਸਿੰਗ ਕਰਦਾ ਤਾਂ 105 ਰੁਪਏ ਕੱਟ ਹੁੰਦੇ ਆ ਉਹਦੇ, ਅਤੇ ਵਾਪਸੀ ਆਉਂਦਾ 65 ਫੇਰ ਕੱਟਦੇ 170 ਰੁਪਏ 'ਚ ਉਹਨੂੰ ਆਉਣ ਜਾਣ ਪੈਂਦਾ। ਅਤੇ ਹੁਣ ਡੇਲੀ ਜੇ ਉਹ ਰੂਟੀਨ ਵਾਈਜ਼ ਕਰਦਾ ਤਾਂ 4 ਤੋਂ 5000 ਰੁਪਏ ਉਹਦਾ ਮਹੀਨੇ ਦਾ ਕੱਟ ਹੋ ਜਾਂਦਾ। ਕਿੱਥੇ ਉਹਨੂੰ 3000 ਦੇ ਪਾਸ ਨਾਲ ਜ਼ਿਆਦਾ ਨਹੀਂ ਤਾਂ ਘੱਟੋ ਘੱਟ 100 ਦਿਨ ਤਾਂ ਪੱਕਾ ਹੈ ਕਿ ਹਾਂ ਉਹ ਫ੍ਰੀ ਲੰਘੂ ਹੀ ਲੰਘੂ। ਜਾਣੀ ਕਿ ਵੈਸੇ ਤਾਂ ਇਹਦਾ 200 ਟ੍ਰਿਪ ਆ, ਜੇ ਉਹ ਲਗਾਤਾਰ ਵੀ ਟ੍ਰਿਪ 'ਤੇ ਟ੍ਰਿਪ ਲਗਾ ਰਿਹਾ ਤਾਂ 6 ਮਹੀਨੇ ਤਾਂ ਬੰਦਾ ਆਰਾਮ ਨਾਲ ਹੀ ਕੱਢ ਸਕਦਾ, ਲਗਾਤਾਰ ਕੱਢ ਸਕਦਾ, ਜਿਹੜਾ ਉਹਦੇ ਮੁਕਾਬਲੇ ਬਹੁਤ ਘੱਟ ਹੈ।
ਤੁਹਾਡੇ ਕੋਲੇ ਲੋਕ ਪਤਾ ਕਰਨ ਆ ਗਏ, ਕਿਉਂਕਿ ਅੱਜ ਤੋਂ ਸ਼ੁਰੂ ਹੋਣਾ, ਆਏ ਸੀ ਜਾਂ ਹੋਰ ਜਿਹੜੇ ਆਉਂਦੇ ਨੇਗੇ?
ਜ਼ਿਆਦਾਤਰ ਨਾ ਜਿਹੜੇ ਡੇਲੀ ਰੂਟੀਨ 'ਚ ਚੱਲਣ ਵਾਲੇ ਪਰਸਨ ਨੇ, ਉਹਨਾਂ ਨੂੰ ਇਸ ਦੀ ਜ਼ਿਆਦਾ ਜ਼ਰੂਰਤ ਪੈਂਦੀ ਆ, ਉਹੀ ਪਤਾ ਕਰਦੇ ਨੇ, ਕਿਉਂਕਿ ਪਿੰਡਾਂ ਵਾਲੇ ਲੋਕ ਬਹੁਤ ਘੱਟ ਨਿਕਲਦੇ ਨੇ। ਪਰ ਫਿਰ ਵੀ ਜਿੰਨੇ ਕੁ ਹੈ ਬਹੁਤ ਆ ਕੇ ਇਹਦੇ ਬਾਰੇ ਪੁੱਛਦੇ ਨੇ ਕਿ ਹਾਂ ਜਿਹੜਾ ਉਹਨਾਂ ਦਾ ਫਾਇਦਾ ਹੋ ਸਕੇ। ਇਹ ਜਿਹੜਾ ਪਾਸ ਹੈ ਨਾਨ ਕਮਰਸ਼ੀਅਲ ਹੈ, ਜਿਵੇਂ ਆਪਣੇ ਕਾਰ ਜੀਪ ਵੈਨ ਹੋ ਗਈ ਉਹਨਾਂ 'ਤੇ ਇਸ਼ੂ ਹੁੰਦਾ, ਕਿਸੇ ਕਮਰਸ਼ੀਅਲ ਵਹੀਕਲ 'ਤੇ ਇਸ਼ੂ ਨਹੀਂ ਹੁੰਦਾ ਇਹ।
ਠੀਕ ਹੈ, ਉਹ ਤੇ ਹੋਏਗਾ।
ਹਾਂਜੀ ਹਾਂ।
ਬਿਲਕੁਲ ਪਰਮਿੰਦਰ, ਤੁਸੀਂ ਦੇਖੋ ਇੱਕ ਗੱਡੀ ਵੀ ਅਸੀਂ ਇਸ਼ਾਰਾ ਕਰਕੇ ਰੋਕ ਲਈ ਸੀ, ਜਿਹੜੇ ਕਿ ਇੱਥੇ ਟੋਲ ਤੋਂ ਆਏ ਨੇ, ਉਹਨਾਂ ਨਾਲ ਵੀ ਗੱਲ ਕਰ ਲੈਂਦੇ।
ਜੀ।
ਇੱਕ ਨੌਜਵਾਨ ਨੇ ਜਿਹੜੇ ਪਟਿਆਲਾ ਸਾਈਡ ਨੂੰ ਜਾ ਰਹੇ ਨੇ ਸੰਗਰੂਰ ਤੋਂ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਆ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਗਜੀਤ ਸਿੰਘ ਹੈ ਜੀ।
ਜਗਜੀਤ ਨਵੇਂ ਅੱਜ ਜਿਹੜੇ ਟੋਲ ਦੇ ਰੇਟ ਸ਼ੁਰੂ ਹੋ ਗਏ ਨੇ ਕਿ 3000 ਚ ਤੁਸੀਂ ਇੱਕ ਸਾਲ ਜਾਂ 200 ਟ੍ਰਿਪ ਜਿਹੜੀ ਲਾ ਸਕਦੇ ਹੋ। ਤੁਸੀਂ ਡੇਲੀ ਅਪ ਡਾਊਨ ਕਰਦੇ ਹੋਵੋਗੇ, ਕਿਵੇਂ ਲੱਗਦਾ ਕਿ ਆਮ ਬੰਦੇ ਲਈ, ਇੱਕ ਆਮ ਜਿਹੜਾ ਲੋਕਲ ਬੰਦਾ ਕੰਮ ਕਰਦਾ ਕਿਤੇ ਜਾਂਦਾ, ਉਹਨੂੰ ਕਿੰਨਾ ਕੁ ਫਾਇਦਾ ਹੋਊਗਾ?
ਜਿਹੜੇ ਦੇਖੋ ਜਿਹੜੇ ਵੀ ਬਠਿੰਡੇ ਤੋਂ ਲੈ ਕੇ ਚੰਡੀਗੜ੍ਹ ਤੱਕ ਜਿੱਦਾਂ ਚੱਲਦੇ ਆ, ਉਹਨਾਂ ਲਈ ਬਹੁਤ ਹੀ ਬੈਟਰ ਓਪਰਚੁਨਿਟੀ ਹੈ ਇਹ, ਬਹੁਤ ਹੀ ਵਧੀਆ ਪਾਲਿਸੀ ਹੈਗੀ। 3000 ਦੇ ਵਿੱਚ ਉਹਨਾਂ ਦੇ ਮੈਕਸੀਮਮ ਪਰ ਡੇ ਦੇ 75 ਕੁ ਰੁਪਏ ਲੱਗਦੇ ਆ ਪੰਜ ਟੋਲ ਦੇ। ਸੋ ਉਹ ਉਸ ਨਜ਼ਰੀਏ ਨੂੰ ਦੇਖਦੇ ਹੋਏ ਤਾਂ ਇਹ ਬਹੁਤ ਵਧੀਆ ਪਾਲਿਸੀ ਹੈਗੀ ਅਤੇ ਸਰਕਾਰ ਵੱਲੋਂ ਵਧੀਆ ਕੀਤੀ ਗਈ ਇਹ ਪਾਲਿਸੀ।
ਤੁਸੀਂ ਗੱਲਬਾਤ ਕਰ ਲਈ ਸੀ ਬਣਾਉਣਾ ਇਹਦਾ?
ਜੀ, ਮੈਂ ਵੀ ਬਸ ਕਰਦੇ ਹੀ ਹੁਣ ਉਹ ਉਹਨਾਂ ਨੂੰ ਗਾਈਡਲਾਈਨਸ ਲੈ ਰਿਹਾ।
ਅੱਛਾ, ਹੁਣ ਆਇਓ।
ਹਾਂਜੀ, ਉਹਨਾਂ ਤੋਂ ਗਾਈਡਲਾਈਨ ਲੈਣ।
ਬਿਲਕੁਲ ਪਰਮਿੰਦਰ, ਤੁਸੀਂ ਦੇਖੋ ਕਿ ਇਹ ਜਿਹੜੇ ਨੌਜਵਾਨ ਨੇਗੇ, ਇਹ ਕਹਿੰਦੇ ਜੀ ਬਹੁਤ ਫਾਇਦੇ ਵਾਲੀ ਗੱਲ ਹੈ, ਮੈਂ ਖੁਦ ਹੁਣੀ ਆਇਆ, ਇਸ ਪਿੱਛੇ ਦਫ਼ਤਰ ਹੈ ਉਹਦੇ ਵਿੱਚ ਆਉਂਗਾ। ਤੇ ਤੁਸੀਂ ਦੂਜੇ ਪਾਸੇ ਦੇਖੋ ਕਿ ਜਿਹੜੇ ਟੋਲ ਦੇ ਮੁਲਾਜ਼ਮ ਨੇ, ਜਿਸ ਤਰ੍ਹਾਂ ਮੈਂ ਪਹਿਲਾਂ ਤੁਹਾਨੂੰ ਕਿਹਾ ਸੀ, ਉਹਨਾਂ ਦੇ ਵੱਲੋਂ ਜਿਹੜੇ ਪੈਂਫਲੇਟ ਨੇ ਜਿੰਨੀਆਂ ਵੀ ਇੱਥੋਂ ਦੀ ਗੱਡੀਆਂ ਲੰਘਦੀਆਂ ਨੇ ਉਹਨਾਂ ਨੂੰ ਦਿੱਤੇ ਗਏ ਨੇ।
ਸਵਾਲ ਕਰ ਸਕੋ, ਕਿਉਂਕਿ ਬਹੁਤ ਸਾਰੇ ਦਰਸ਼ਕ ਇਸ ਵੇਲੇ ਵੇਖ ਰਹੇ ਜਿਨ੍ਹਾਂ ਦੇ ਬਹੁਤ ਸਾਰੇ ਸਵਾਲ ਵੀ ਹੋਣਗੇ।
ਇਹ ਜਿਹੜੇ
ਇਹ ਸਪਸ਼ਟ ਕਰੋ ਕਿ ਜਿਹੜਾ ਪਾਸ ਬਣਨਾ ਹੈ, ਇਹ ਸਿਰਫ ਨੈਸ਼ਨਲ ਜਿਹੜਾ ਟੋਲ, national highway ਜਿਹੜਾ ਟੋਲ ਬਣਿਆ ਹੋਇਆ ਹੈ ਉੱਥੇ ਲਾਗੂ ਹੋਵੇਗਾ, ਜਿਹੜੇ ਸਟੇਟ ਹਾਈਵੇ ਨੇ ਉੱਥੇ ਜਿਹੜਾ ਟੋਲ ਬਣਿਆ ਹੋਇਆ ਕੀ ਉੱਥੇ ਲਾਗੂ ਹੋਵੇਗਾ ਜਾਂ ਨਹੀਂ, ਅਤੇ ਇਸ ਦੀ ਪੂਰੀ ਪ੍ਰਕਿਰਿਆ ਕੀ ਹੋਵੇਗੀ?
ਜੀ
ਜੇਕਰ ਪਾਸ ਕਿਸੇ ਨੇ ਬਣਾਉਣਾ, ਕਿੱਥੇ ਜਾ ਕੇ ਅਪਲਾਈ ਕਰਨਾ ਹੋਵੇਗਾ?
ਬਿਲਕੁਲ ਪਰਮਿੰਦਰ, ਮੇਰੀ ਜਦੋਂ ਗੱਲ ਹੋਈ ਸੀ ਜਿਹੜੇ ਮੈਨੇਜਰ ਨੇ ਉਹਨਾਂ ਨਾਲ ਹੋਈ ਸੀ, ਉਹਨਾਂ ਨੇ ਕਿਹਾ ਕਿ ਇਹ ਜਿਹੜਾ national highway ਹੈ ਜਾਂ ਐਕਸਪ੍ਰੈਸ ਵੇ ਨੇ ਉਹਨਾਂ ਦੇ ਉੱਪਰ ਲਾਗੂ ਹੋਊਗਾ, ਯਾਨੀ ਕਿ ਜਿੱਥੇ ਜ਼ਿਆਦਾ ਟੋਲ ਕੱਟਿਆ ਜਾਂਦਾ ਹੈ। ਪਰ ਜਿਹੜੇ ਸਾਡੇ ਆਪਾਂ ਕਹਿ ਸਕਦੇ ਸਟੇਟ ਹਾਈਵੇ ਦੇ ਟੋਲ ਨੇ ਉੱਥੇ ਨਹੀਂ ਹੋਣਾ। ਇੱਕ ਵਾਰੀ ਫੇਰ ਉਹਨਾਂ ਨਾਲ ਹੀ ਗੱਲ ਕਰ ਲੈਂਦੇ ਹਾਂ। ਸਰ, ਜਿਹੜੇ ਲੋਕਲ ਹਾਈਵੇ ਦੇ ਉੱਪਰ ਆਉਂਦੇ ਨੇ, ਜਿਸ ਤਰ੍ਹਾਂ ਲੋਕਲ ਹੋ ਗਿਆ, ਉਹਦੇ ਉੱਪਰ ਇਹ ਵੈਲਿਡ ਹੋਊਗਾ ਜਾਂ ਸਿਰਫ national highway ਦੇ ਲਈ
जो PWD के रोड है उन पे नहीं है, और जो एक्सप्रेसवे है और जो NH के टोल है उन पे ये लागू है।
ਲਾਗੂ ਹੋਊਗਾ?
हाँ जी।
ਤੇ ਇਹਦੀ ਪੂਰੀ ਪ੍ਰਕਿਰਿਆ ਕੀ ਹੈ ਕਿ ਇੱਕ ਆਮ ਮੰਨ ਲਓ ਮੈਂ ਇਹ ਟੋਲ ਬਣਾਉਣਾ ਹੈ, ਸਾਡੇ ਜਿਹੜੇ ਦਰਸ਼ਕ ਨੇ ਉਹ ਦੇਖ ਰਹੇ ਨੇ ਕਿ ਇੱਕ ਆਮ ਬੰਦਾ ਕਿਸ ਤਰ੍ਹਾਂ ਇਹਨੂੰ ਟੋਲ ਬਣਾਊਗਾ ਕੈਫੇ 'ਚ ਜਾਂ ਦਫ਼ਤਰ ਦੇ ਵਿੱਚ, ਉਹ ਕਿਸ ਤਰ੍ਹਾਂ ਦਾ ਪ੍ਰੋਸੀਜਰ ਹੈ?
आप अपने मोबाइल से बना सकते हो, राजमार्ग एप्लीकेशन, यात्रा एप्लीकेशन है, और हाँ, या फिर IHMCL की पोर्टल से बना सकते हो, NHI portal है IHMCL, उससे बना सकते हैं अपन।
ਜੀ, NHAI। ਜੀ,
और बनेगा कब? जब गाड़ी नंबर, जो आपका गाड़ी नंबर लाइसेंस प्लेट पे है वही गाड़ी नंबर पे अगर आपका FASTag रहेगा तो हम बना सकते हैं। और FASTag प्रॉपर विंड स्क्रीन पे चिपका हुआ होना चाहिए।
ਕਿੰਨੇ ਟਾਈਮ ਕਿੰਨਾ ਲੱਗਦਾ?
टाइम समथिंग 5 मिनट, 5 मिनट बना सकता है कोई भी।
5 ਮਿੰਟ ਲੱਗਦੇ।
हाँ जी।
ਬਿਲਕੁਲ ਪਰਮਿੰਦਰ, ਤੁਸੀਂ ਦੇਖਿਆ ਕਿ ਜਿਹੜਾ ਇਹ ਕਾਰਡ ਬਣਨਾ, ਯਾਨੀ ਕਿ ਜਿਹੜਾ ਇੱਕ ਨਵਾਂ FASTag ਬਣਨਾ, ਉਹ NHAI ਦੀ ਜਿਹੜੀ ਵੈਬਸਾਈਟ ਹੈ ਉਹਦੇ ਉੱਪਰ ਜਾਣਾ, ਉਹਦੇ ਉੱਪਰ ਬਕਾਇਦਾ ਪੋਰਟਲ ਬਣਿਆ ਹੋਇਆ, ਉਹਦੇ ਵਿੱਚ ਆਪਣੀ ਜਿਹੜੀ ਗੱਡੀ ਦੀ ਨੰਬਰ ਪਲੇਟ ਹੈ, ਯਾਨੀ ਕਿ ਕਾਪੀ ਹੈ ਜਿਹੜੀ RC ਮਿਲਦੀ ਹੈ, ਉਹ ਜਿਹੜੀ ਨੰਬਰ ਪਲੇਟ ਹੈ ਉਹ ਨੰਬਰ ਉੱਥੇ ਐਡ ਕਰਨੇ ਤੇ ਉਸ ਤੋਂ ਬਾਅਦ ਤੁਹਾਡਾ ਜਿਹੜਾ FASTag ਹੈ ਉਹ ਉਸ ਤੁਹਾਡੇ ਖਾਤੇ ਦੇ ਵਿੱਚੋਂ ਉਨੀ ਪੇਮੈਂਟ ਕੱਟੀ ਜਾਣੀ ਹੈ ਤੇ ਨਾਲ ਦੀ ਨਾਲ ਤੁਸੀਂ ਇੱਕ ਸਾਲ ਦੇ ਲਈ ਜਿੰਨੇ ਵੀ national highway ਨੇ ਉਹਨਾਂ ਦੇ ਉੱਪਰ ਫ੍ਰੀ ਟੋਲ, ਯਾਨੀ ਕਿ 1 ਸਾਲ ਦੇ ਲਈ ਤੁਹਾਨੂੰ ਆਉਣਾ ਜਾਣਾ ਜਿਹੜਾ ਹੈਗਾ ਫ੍ਰੀ ਹੋ ਜਾਊਗਾ। ਤੇ ਦੂਜੀ ਗੱਲ ਹੋਏਗੀ ਕਿ 2 ਘੰਟੇ ਦਾ ਸਮਾਂ ਵੀ ਹੈ। ਜਿਹੜੀ 2 ਘੰਟੇ ਦੀ ਗੱਲ ਕਰ ਰਹੇ ਸੀ, ਉਹ ਵੀ ਗੱਲ ਕਰਾਂਗੇ ਕਿ 2 ਘੰਟੇ 'ਚ ਕਹਿੰਦੇ ਜੇ ਵਾਪਸ ਆਉਂਦੇ ਉਦੋਂ ਘੱਟ ਕੱਟਿਆ ਜਾਏਗਾ, ਉਹ ਵੀ ਦੱਸ ਦਿਓ।
ਹਾਂਜੀ ਬਾਈ ਜੀ, ਪਤਾ ਕੀ ਚੱਕਰ ਆ, ਜਿਹੜਾ ਇਹ ਟ੍ਰਿਪ ਆ 200 ਟ੍ਰਿਪ ਦੱਸਿਆ ਗਿਆ ਇਹਦੇ ਵਿੱਚ ਅਪ ਡਾਊਨ ਦਾ। ਜੇ ਆਪਾਂ 2 ਘੰਟੇ ਦੇ ਵਿੱਚ ਵਾਪਸ ਆਉਂਦੇ ਆ ਤਾਂ ਆਪਣਾ ਸਿੰਗਲ ਟ੍ਰਿਪ ਹੀ ਮੰਨਿਆ ਜਾਂਦਾ ਉਹ, ਕਿ ਉਸੇ ਦੇ ਵਿੱਚ ਹੀ ਰਿਕਵਰ ਹੋ ਜਾਂਦਾ। ਜੇ ਆਪਾਂ ਸਿੰਗਲ ਕ੍ਰੋਸਿੰਗ ਕਰਦੇ ਹਾਂ ਵੀ 2 ਘੰਟੇ ਤੋਂ ਜ਼ਿਆਦਾ ਟਾਈਮ ਲੱਗਦਾ ਤਾਂ ਉਹ ਇੱਕ ਟ੍ਰਿਪ ਹੋ ਗਿਆ, ਪਰ ਅਗਰ ਆਪਾਂ 2 ਘੰਟੇ ਦੇ ਵਿੱਚ ਹੀ ਆਉਂਦੇ ਤਾਂ ਪੇਮੈਂਟ ਆਪਣੀ ਇੱਕ ਦੀ ਉਹ ਕੱਟੂ, ਆਪਣਾ ਉਸੇ ਦੇ ਵਿੱਚ ਹੀ ਡਬਲ ਟ੍ਰਿਪ ਹੋ ਜੂ, ਆਪਾਂ ਵਾਪਸ ਵੀ ਆ ਸਕਦੇ ਹਾਂ।
ਜੀ ਬਿਲਕੁਲ। ਸੋ ਤੁਸੀਂ ਦੇਖਿਆ ਹੋਵੇਗਾ ਪਰਮਿੰਦਰ ਕਿ ਇੱਕ ਹੋਰ ਇਹਦਾ ਫਾਇਦਾ ਇਹ ਹੈ ਜੀ।
ਜੀ ਠੀਕ ਹੈ, ਠੀਕ ਹੈ ਮਨੋਜ, ਲਗਾਤਾਰ ਬਣੇ ਰਹੋ। ਅਸੀਂ ਲੁਧਿਆਣਾ ਦਾ ਵੀ ਰੁਖ ਕਰਾਂਗੇ। ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਤੋਂ ਸਾਡੇ ਸਹਿਯੋਗੀ ਰੋਹਿਤ ਗੌੜ ਜੁੜ ਚੁੱਕੇ ਨੇ, ਕਿਉਂਕਿ ਲਾਡੋਵਾਲ ਟੋਲ ਪਲਾਜ਼ਾ ਜੇਕਰ ਪੂਰੇ ਪੰਜਾਬ ਦੀ ਗੱਲ ਕਰੀਏ ਸਭ ਤੋਂ ਮਹਿੰਗਾ ਟੋਲ ਇਹ ਮੰਨਿਆ ਜਾਂਦਾ ਹੈ, ਤਾਂ ਇਸ ਤੋਂ ਵੀ ਅਸੀਂ ਪੂਰੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ। ਰੋਹਿਤ, ਇਸ ਟੋਲ ਦੀ ਗੱਲ ਕਰੀਏ ਤਾਂ ਫਿਲਹਾਲ ਜੋ ਟੋਲ ਕਰਮੀਆਂ ਨਾਲ ਤੁਹਾਡੀ ਵੀ ਗੱਲਬਾਤ ਹੋਈ ਹੋਵੇਗੀ, ਗੱਲਬਾਤ ਵੀ ਕਰੋ ਕਿ ਅੱਜ ਦੀ ਜੇਕਰ ਗੱਲ ਕਰੀਏ, ਅੱਜ ਇਹ ਸਕੀਮ ਲਾਗੂ ਕੀਤੀ ਗਈ ਹੈ, ਅੱਜ ਕਿੰਨੇ ਕੁ ਵਾਹਨ ਜਿਹੜੇ ਕਿ ਪਾਸ ਵਾਲੇ ਇੱਥੋਂ ਲੰਘੇ ਨੇ, ਲੋਕ ਕਿੰਨੇ ਕੁ ਅਵੇਅਰ ਨੇ, ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ?
ਜੀ ਬਿਲਕੁਲ ਪਰਮਿੰਦਰ, ਲੁਧਿਆਣਾ ਦਾ ਲਾਡੋਵਾਲ ਟੋਲ ਪਲਾਜ਼ਾ ਹਮੇਸ਼ਾ ਸੁਰਖੀਆਂ 'ਚ ਰਿਹਾ ਵਾ, ਕਿਉਂਕਿ ਉਸ ਦਾ ਕਾਰਨ ਕੀ ਹੈ ਕਿ ਸਭ ਤੋਂ ਮਹਿੰਗਾ ਟੋਲ ਪੰਜਾਬ ਦਾ ਲੁਧਿਆਣਾ ਲਾਡੋਵਾਲ ਦਾ ਟੋਲ ਹੀ ਹੈਗਾ ਵਾ। 350 ਰੁਪਇਆ ਵਾ ਜਿਹੜਾ ਵਾ ਕਿਹਾ ਕਿ ਹਰੇਕ ਸ਼ਖਸ ਨੂੰ ਇੱਥੋਂ ਕ੍ਰੋਸ ਕਰਨ ਲੱਗੇ ਦੇਣਾ ਪੈਂਦਾ ਸੀਗਾ ਤੇ ਉਹ ਦੁਖਦਾ ਸੀਗਾ। ਤੇ ਹੁਣ ਜਿਹੜਾ ਵਾ ਕੇਂਦਰ ਸਰਕਾਰ ਵੱਲੋਂ ਜਿਹੜਾ ਸਕੀਮ ਜਿਹੜੀ ਅੱਜ ਤੋਂ ਲਾਗੂ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ 3000 ਰੁਪਏ ਦੇ ਵਿੱਚ 200 ਟ੍ਰਿਪ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ। ਉਹ ਸਭ ਤੋਂ ਜ਼ਿਆਦਾ ਜਿਹੜੀ ਰਾਹਤ ਹੈਗੀ ਹੈ ਉਹ ਆਮ ਲੋਕਾਂ ਲਈ ਹੈਗੀ ਹੈ, ਕਿਉਂਕਿ ਇਹ ਜਿਹੜੀ ਸਕੀਮ ਹੈਗੀ ਹੈ ਕਮਰਸ਼ੀਅਲ ਵਹੀਕਲ ਦੇ ਉੱਤੇ ਬਿਲਕੁਲ ਲਾਗੂ ਨਹੀਂ ਹੈਗੀ ਹੈ। ਇਹ ਚੀਜ਼ ਮੈਂ ਬਿਲਕੁਲ ਕਲੀਅਰ ਕਰ ਦੇਣਾ ਚਾਹੁੰਦਾ ਕਿ ਕਮਰਸ਼ੀਅਲ ਵਹੀਕਲ ਜਿਹੜਾ ਹੈਗਾ ਵਾ ਉਹਦੇ ਉੱਤੇ ਇਹ ਸਕੀਮ ਬਿਲਕੁਲ ਲਾਗੂ ਨਹੀਂ ਹੈਗੀ ਹੈ। ਜਿਹੜੀ ਆ ਸਕੀਮ ਹੈਗੀ ਹੈ ਦਰਅਸਲ ਆਮ ਲੋਕਾਂ ਲਈ ਚਲਾਈ ਗਈ ਹੈ। ਕੇਂਦਰ ਸਰਕਾਰ ਦਾ ਇੱਕੋ ਇੱਕ ਮਕਸਦ ਸੀਗਾ ਕਿ ਆਮ ਲੋਕਾਂ ਨੂੰ ਰਾਹਤ ਮਿਲਣੀ ਚਾਹੀਦੀ ਹੈ ਤੇ ਜਿਸ ਨੂੰ ਦੇਖਦੇ ਹੋਏ ਉਹਨਾਂ ਨੇ ਇਹ ਸਕੀਮ ਜਿਹੜੀ ਹੈ ਲਾਂਚ ਕੀਤੀ ਹੈ। ਦੇਰ ਰਾਤ 12 ਵਜੇ ਤੋਂ ਬਾਅਦ ਇਹ ਜਿਹੜੀ ਸਕੀਮ ਹੈ ਚੱਲ ਸ਼ੁਰੂ ਹੋ ਚੁੱਕੀ ਹੈ। 3000 ਰੁਪਏ ਦਾ ਜਿਹੜਾ ਵਾ ਰੀਚਾਰਜ ਜਿਸ ਜਿਸ ਸ਼ਖਸ ਨੇ ਕਰਵਾਇਆ ਹੋਊਗਾ ਉਹਨੂੰ ਮਹਿਜ਼ ਜਿਹੜਾ 350 ਰੁਪਏ ਦਾ ਇਹ ਟੋਲ ਸੀਗਾ ਉਹ ਮਾਤਰ ਸਿਰਫ ਹੁਣ 15 ਰੁਪਏ 'ਚ ਪੈ ਰਿਹਾ ਵਾ। 15 ਰੁਪਏ ਦੇ ਵਿੱਚ ਉਸ ਨੂੰ ਕ੍ਰੋਸ ਕਰਨਾ ਪੈ ਰਿਹਾ ਵਾ। ਜੇ ਅਗਰ ਉਹ ਵਾਪਸ ਐਸੀ ਟੋਲ ਤੋਂ ਨਿਕਲਦਾ ਤੇ 15 ਰੁਪਏ ਫਿਰ ਉਹਨੂੰ ਦੁਬਾਰਾ ਦੇਣੇ ਪੈਣਗੇ। ਤਾਂ ਕੁੱਲ ਮਿਲਾ ਕੇ ਕਿਹਾ ਜਾ ਸਕਦਾ ਵਾ ਕਿ 30 ਰੁਪਏ, ਸਿਰਫ 30 ਰੁਪਏ। ਤੁਸੀਂ ਦੇਖ ਸਕਦੇ ਹੋ ਕਿ ਟੋਲ ਦੇ ਜਿਹੜੇ EMPLOYEES ਹੈਗੇ ਨੇ ਉਹ ਲੋਕਾਂ ਨੂੰ ਜਿਹੜਾ ਵਾ ਜਾਗਰੂਕ ਕਰ ਰਹੇ ਨੇ। ਸਰ, ਕਿਸ ਤਰੀਕੇ ਨਾਲ ਦੇਖਦੇ ਹੋ ਇਸ ਸਕੀਮ ਨੂੰ, ਕੀ ਲੱਗਦਾ ਵਾ?
ਇਹ ਜਿਹੜੇ ਫਰੀਕੁਐਂਟ ਟਰੈਵਲਰ ਆ ਉਹਨਾਂ ਲਈ ਤਾਂ ਸਕੀਮ ਬਹੁਤ ਵਧੀਆ ਅਤੇ ਸਾਡੇ ਲਈ ਜਿੱਦਾਂ ਕਿ ਅਸੀਂ ਟਰੈਵਲ ਕਰਦੇ ਹਾਂ ਜ਼ਿਆਦਾ ਤਾਂ ਸਾਡੇ ਲਈ ਫਾਇਦੇਮੰਦ ਹੈ ਕਾਫੀ।
ਨਹੀਂ ਸਰ, ਕਿਤੇ ਨਾ ਕਿਤੇ 350 ਰੁਪਇਆ ਸੀਗਾ ਇੱਕ ਵਾਰੀ ਜੇ ਨਿਕਲਦੇ, ਤਾਂ ਹੁਣ ਤੁਸੀਂ ਸਿਰਫ 3000 ਦਾ ਰੀਚਾਰਜ ਕਰਕੇ ਇੱਕ ਸਾਲ ਤੱਕ ਤੁਸੀਂ ਜਿਸ ਵੇਲੇ ਮਰਜ਼ੀ ਨਿਕਲ ਸਕਦੇ ਹੋ।
ਇਹ ਬਿਲਕੁਲ ਫਾਇਦੇਮੰਦ ਹੈ ਜੀ। ਇਹ ਸਾਡੇ ਵਰਗੇ ਲੋਕਾਂ ਲਈ ਜਿਹਨਾਂ ਨੇ ਟਰੈਵਲ ਕਰਨਾ ਫਾਇਦੇਮੰਦ ਹੈ।
ਬਿਲਕੁਲ ਪਰਮਿੰਦਰ, ਤੁਸੀਂ ਦੇਖ ਸਕਦੇ ਹੋ ਕਿ ਲੋਕ ਬਹੁਤ ਖੁਸ਼ ਨੇ। ਲੋਕਾਂ ਦਾ ਕਹਿਣਾ ਹੈ ਕਿ ਫਾਇਦੇਮੰਦ ਹੈ ਸਕੀਮ, ਕਿਉਂਕਿ ਲੋਕ ਇਸ ਚੀਜ਼ ਤੋਂ ਤਾਂ ਮੰਨਦੇ ਪਏ ਨੇ ਕਿਉਂਕਿ ਉਹ ਰੋਜ਼ਾਨਾ ਇਸ ਟੋਲ ਤੋਂ ਕ੍ਰੋਸ ਕਰਦੇ ਸੀਗੇ। 350 ਰੁਪਏ ਦੇਣਾ ਆਪਣੇ ਆਪ ਦੇ ਵਿੱਚ ਹੀ ਜਿਹੜਾ ਵਾ ਉਹਨਾਂ ਨੂੰ ਦੁਖਦਾ ਸੀਗਾ। ਜਿਹੜੇ ਮੈਨੇਜਰ ਹੈਗੇ ਨੇ, ਉਹ ਇੱਥੇ ਮੇਰੇ ਨਾਲ ਮੌਜੂਦ ਹੈਗੇ ਨੇ, ਉਹਨਾਂ ਨਾਲ ਅਸੀਂ ਗੱਲ ਕਰ ਲੈਣੇ, ਕਿਉਂਕਿ ਟੈਕਨੀਕਲੀ ਜੇਕਰ ਅਸੀਂ ਗੱਲ ਕਰਾਂਗੇ ਤਾਂ ਉਹੀ ਸਾਨੂੰ ਸਮਝਾ ਸਕਦੇ ਨੇ ਕਿ ਇਸ ਟੋਲ ਦਾ ਟੈਕਨੀਕਲੀ ਸਾਨੂੰ ਫਾਇਦਾ ਕੀ ਹੈਗਾ ਵਾ।
ਜੀ
ਮੈਨੇਜਰ ਹੈਗੇ ਨੇ ਦੁਪਿੰਦਰ ਜੀ, ਟੈਕਨੀਕਲੀ ਅਸੀਂ ਸਮਝਣਾ ਚਾਹੁੰਦੇ ਹਾਂ ਕਿ ਇਸ ਟੋਲ ਦੇ ਉੱਤੋਂ ਜੇ ਅਗਰ 3000 ਰੁਪਏ ਦਾ ਜੇਕਰ ਰਿਚਾਰਜ ਕੋਈ ਸ਼ਖਸ ਕਰਵਾਉਂਦਾ ਵਾ ਤਾਂ ਕਿੰਨਾ ਕੁ ਫਾਇਦਾ?
ਜੀ। ਦੇਖੋ ਜੀ, ਟੈਕਨੀਕਲੀ ਫਾਇਦਾ ਇਹ ਆ, ਹੁਣ ਤੁਸੀਂ ਲਾਡੋਵਾਲ ਟੋਲ ਪਲਾਜ਼ਾ ਤੇ ਖੜੇ ਹੋ, ਜਿੱਥੇ ਇੱਕ ਆਮ ਯਾਤਰੀ ਨੂੰ 345 ਰੁਪਏ ਅਪ ਡਾਊਨ ਦੇਣੇ ਪੈਂਦੇ ਆ। ਜੇ ਉਸਨੇ 3000 ਦਾ ਰੀਚਾਰਜ ਕਰਾਏਗਾ ਤੇ ਉਸ ਨੂੰ 30 ਰੁਪਏ ਚ ਅਪ ਡਾਊਨ ਹੋਏਗਾ ਜੀ। ਜੇ ਅਸੀਂ ਕੈਲਕੂਲੇਸ਼ਨ ਕਰੀਏ ਤੇ 3000 ਨੂੰ 200 ਨਾਲ ਡਿਵਾਈਡ ਕਰੀਏ ਤੇ 15 ਰੁਪਏ ਪਰ ਟ੍ਰਿਪ ਪੈਂਦਾ ਹੈ ਜੀ। ਇੱਕ ਆਮ ਆਦਮੀ ਲਈ ਬਹੁਤ ਵੱਡੀ ਰਾਹਤ ਤੇ ਸਹੂਲਤ ਦੀ ਗੱਲ ਹੈ।
ਜੀ। ਅੱਛਾ, ਇੱਕ ਚੀਜ਼ ਹੋਰ, ਲੁਧਿਆਣਾ ਲਾਡੋਵਾਲ ਟੋਲ ਪਲਾਜ਼ਾ ਹਮੇਸ਼ਾ ਸੁਰਖੀਆਂ 'ਚ ਰਿਹਾ ਵਾ, ਕਿਉਂਕਿ ਜ਼ਿਆਦਾਤਰ ਜਦੋਂ ਕ੍ਰੋਸ ਕਰਦੇ ਸੀਗੇ, ਕੋਈ ਵੇਟ ਕਰਦਾ ਸੀ, ਕੋਈ ਨਿਕਲਣ ਲੱਗਾ ਬੈਰੀਅਰ ਤੋੜ ਦਿੰਦਾ ਸੀ ਤੇ ਕੋਈ ਨਾ ਕੋਈ ਇੱਥੇ ਘਟਨਾ ਦੇਖਣ ਨੂੰ ਮਿਲਦੀ ਸੀ। ਇਸ ਦੇ ਵਿੱਚ ਵੀ ਘੱਟ ਘੱਟ ਦੇਖਣ ਨੂੰ ਮਿਲੂਗਾ, ਮਤਲਬ ਕਿ ਇਹ 'ਚ ਵੀ ਕਿਤੇ ਨਾ ਕਿਤੇ ਕੰਟਰੋਲ ਹੋਊਗਾ, ਲੋਕ ਇਸ ਚੀਜ਼ ਤੋਂ ਵੀ ਜਾਗਰੂਕ ਹੋਣਗੇ।
ਬਿਲਕੁਲ ਜੀ, ਬਿਲਕੁਲ। ਦੇਖੋ ਕਿ ਅਸੀਂ ਇਸ ਚੀਜ਼ ਦੇ ਨਾਲ ਹੈ ਕਿ ਜਦੋਂ ਪ੍ਰੋਪਰ ਵਿੰਡਸ਼ੀਲਡ ਤੇ FASTag ਲੱਗਾ ਹੋਵੇ, FASTag ਐਕਟਿਵ ਹੋਵੇ ਤੇ ਅਸੀਂ ਉਸ ਨੂੰ ਕਰ ਸਕਦੇ ਹਾਂ।
ਜੀ। ਅੱਛਾ, ਇੱਕ ਚੀਜ਼ ਹੋਰ, ਇਹ ਜਿਹੜੀ ਸਕੀਮ ਹੈਗੀ ਹੈ ਕਮਰਸ਼ੀਅਲ ਵਹੀਕਲ ਵਾਸਤੇ ਵੀ ਹੈਗੀ ਹੈ? ਕਿਉਂਕਿ ਆਮ ਤੌਰ ਤੇ ਕਮਰਸ਼ੀਅਲ ਵਹੀਕਲ ਤਾਂ ਹਮੇਸ਼ਾ ਹਰ ਦਿਨ ਦੇ ਵਿੱਚ ਮੇਰੇ ਖਿਆਲ ਨਾਲ 4 ਵਾਰੀ ਕ੍ਰੋਸ ਕਰਦੇ ਹੋਣਗੇ, ਉਹਨਾਂ ਵਾਸਤੇ ਵੀ ਲਾਗੂ ਹੈ?
ਨਹੀਂ ਨਹੀਂ ਜੀ, ਇਹ ਸਿਰਫ ਘਰੇਲੂ ਗੱਡੀਆਂ, ਜਿਹੜੀ white number plates ਗੱਡੀਆਂ ਆ, ਇਹ ਉਹਨਾਂ ਲਈ ਆ, ਜਿਹੜੀ ਕਿ ਅਸੀਂ ਆਮ ਜਿਹਨਾਂ ਨੂੰ ਅਸੀਂ ਘਰੇਲੂ ਗੱਡੀਆਂ ਕਹਿ ਦਿੰਦੇ ਆ।
ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਕੇਂਦਰ ਸਰਕਾਰ ਨੇ ਆਮ ਲੋਕਾਂ ਵਾਸਤੇ ਸਕੀਮ ਲਾਂਚ ਕੀਤੀ ਹੈ।
ਬਿਲਕੁਲ ਜੀ, ਬਿਲਕੁਲ, ਆਮ ਲੋਕਾਂ ਵਾਸਤੇ।
ਠੀਕ ਹੈ ਰੋਹਿਤ, ਫਿਲਹਾਲ ਦੀ ਪੂਰੀ ਜਾਣਕਾਰੀ, ਪੂਰੀਆਂ ਤਸਵੀਰਾਂ ਵਿਖਾਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਅਸੀਂ ਮੋਹਾਲੀ ਦਾ ਰੁਖ ਕਰਾਂਗੇ। ਭਾਗੂ ਮਾਜਰਾ ਟੋਲ ਪਲਾਜ਼ਾ ਤੋਂ ਸਾਡੇ ਸਹਿਯੋਗੀ ਨਪਿੰਦਰ ਸਿੰਘ ਬਰਾੜ ਜੁੜ ਚੁੱਕੇ ਨੇ। ਨਪਿੰਦਰ, ਆਪਣੇ ਆਪ ਦੇ ਜਿਵੇਂ ਅਸੀਂ ਲਗਾਤਾਰ ਲੋਕਾਂ ਦੇ ਨਾਲ ਵੀ ਗੱਲਬਾਤ ਕਰ ਰਹੇ ਹਾਂ, ਵੱਧ ਤੋਂ ਵੱਧ ਲੋਕਾਂ ਨੂੰ ਜਾਣਕਾਰੀ ਦੇਣ ਦੀ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜੋ ਸਕੀਮ ਅੱਜ ਲਾਗੂ ਹੋਈ ਹੈ, ਸਿੱਧੇ ਤੌਰ ਤੇ ਆਮ ਲੋਕਾਂ ਦੇ ਵੱਲੋਂ ਉਸ ਦਾ ਸਵਾਗਤ ਕੀਤਾ ਜਾ ਰਿਹਾ ਹੈ। ਇਸ ਟੋਲ ਤੇ ਕਿਸ ਤਰੀਕੇ ਦੀਆਂ ਤਸਵੀਰਾਂ ਨੇ, ਕਿਵੇਂ ਟੋਲ ਕਰਮੀਆਂ ਦੇ ਵੱਲੋਂ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ?
ਦੇਖੋ, ਬਿਲਕੁਲ ਅਸੀਂ ਚੰਡੀਗੜ੍ਹ ਲੁਧਿਆਣਾ ਰੋਡ ਜਿਹੜਾ ਮੇਨ ਹਾਈਵੇ ਹੈ, national highway ਹੈ, ਚੰਡੀਗੜ੍ਹ ਗੰਗਾਨਗਰ ਹਾਈਵੇ ਜਿਹੜਾ ਆਪਾਂ ਕਹਿ ਦਿੰਦੇ ਹਾਂ, ਚੰਡੀਗੜ੍ਹ ਲੁਧਿਆਣਾ, ਮੋਗਾ, ਮੁਕਤਸਰ, ਅਬੋਹਰ, ਗੰਗਾਨਗਰ, ਤਾਂ ਇਹ ਮੇਨ ਹਾਈਵੇ ਆ। ਯਾਨੀ ਜਿਹੜਾ ਵੀ ਰਾਜਧਾਨੀ ਆਉਂਦਾ ਇਹ ਮਾਲਵੇ ਵਾਲੇ ਪਾਸਿਓਂ, ਤਾਂ ਉਹਨੂੰ ਇਹ ਟੋਲ ਪਲਾਜ਼ਾ ਕ੍ਰਾਸ ਕਰਨਾ ਪੈਂਦਾ। ਹਾਲਾਂਕਿ ਇਹ ਸਕੀਮ ਆ ਜਿਹੜੀ ਇਹ ਸਾਰੇ ਟੋਲ ਪਲਾਜ਼ੇ ਦੇ ਲਈ ਹੈ, ਦੇਸ਼ ਭਰ ਦੇ ਵਿੱਚ ਲਾਗੂ ਕੀਤੀ ਗਈ ਆ, ਪਰ ਕਿਉਂਕਿ ਰਾਜਧਾਨੀ ਨੂੰ ਜੋੜਨ ਵਾਲਾ ਟੋਲ ਪਲਾਜ਼ਾ, ਰਾਜਧਾਨੀ ਨੂੰ ਜਾਣ ਵਾਲਾ ਬੰਦੇ ਨੂੰ ਇਸ ਟੋਲ ਤੋਂ ਲੰਘਣਾ ਪੈਂਦਾ, ਤਾਂ ਕਰਕੇ ਅਸੀਂ ਇੱਥੇ ਮੌਜੂਦ ਹਾਂ। ਤਾਂ ਕਿੰਨਾ ਕੁ ਫਰਕ ਪਏਗਾ? ਦੇਖੋ, ਇਹ ਟੋਲ ਪਲਾਜ਼ੇ ਤੇ ਕਿਸੇ ਵੀ ਗੱਡੀ ਨੇ ਆਉਣਾ ਹੈ, ਜਾਣਾ, ਉਹਨਾਂ ਨੇ ਟੋਲ ਕ੍ਰਾਸ ਕਰਨਾ ਹੈ ਔਰ ਟੋਲ ਕ੍ਰਾਸ ਕਰਦਿਆਂ ਜਦੋਂ ਇੱਕ ਵਾਰੀ FASTag ਜਿਹੜਾ ਪੰਚ ਹੁੰਦਾ ਜਾਂ ਸਕੈਨ ਹੁੰਦਾ ਤਾਂ ਜੇਬ ਲੰਘਣ ਵਾਲੇ ਦੀ ਢਿੱਲੀ ਹੋ ਜਾਂਦੀ ਹੈ। ਤਾਂ ਜਿਹੜੇ ਬੰਦੇ ਨੇ ਕਈ ਕਈ ਗੇੜੇ ਲਾਉਣੇ ਨੇ ਚੰਡੀਗੜ੍ਹ ਦੇ ਜਾਂ ਕਿਸੇ ਹੋਰ ਸ਼ਹਿਰ ਜਾਣਾ, ਜਿਹਨੇ ਟੋਲ ਕ੍ਰਾਸ ਕਰਨੇ ਨੇ, ਤਾਂ ਉਹਦੇ ਲਈ ਇੱਕ ਵੱਡੀ ਚੁਣੌਤੀ ਸੀ ਕਿਤੇ ਨਾ ਕਿਤੇ। ਦੇਖੋ, ਇਹ ਲੱਗਦਾ ਜੇ ਤੁਸੀਂ ਕੈਲਕੂਲੇਸ਼ਨ ਕਰੋ ਤਾਂ ਉਹਨੇ ਪੈਸੇ 'ਚ ਮੈਨੂੰ ਲੱਗਦਾ ਕਿ ਬੱਸ ਦੀ ਟਿਕਟ ਲੈ ਕੇ ਬੰਦਾ ਪਬਲਿਕ ਟਰਾਂਸਪੋਰਟ ਤੇ ਜਾ ਕੇ ਆ ਸਕਦਾ, ਪਰ ਜੇ ਤੁਸੀਂ ਆਪਦੀ ਗੱਡੀ ਤੇ ਜਾਓਗੇ, ਤੇਲ ਪਵਾ ਕੇ ਜਾਓਗੇ, ਤਾਂ ਤੇਲ ਵਗੈਰਾ ਦਾ ਖਰਚਾ ਵੱਖਰਾ ਔਰ ਜਿਹੜਾ ਟੋਲ ਹੈ ਉਹ ਇਕੱਲੇ ਕਿਰਾਏ ਤੋਂ ਹੀ ਵੱਧ ਪੈਂਦਾ। ਤਾਂ ਇਹ ਵੱਡਾ ਬੋਝ ਲੋਕਾਂ ਤੇ ਪੈ ਰਿਹਾ ਸੀ, ਖਾਸ ਕਰਕੇ ਜਿਹੜੇ ਜ਼ਿਆਦਾ ਟਰੈਵਲ ਕਰਦੇ ਨੇ, ਜ਼ਿਆਦਾ ਟੋਲ ਕ੍ਰਾਸ ਕਰਦੇ ਨੇ, ਉਹਨਾਂ ਦੇ ਲਈ ਵੱਡੀ ਸਮੱਸਿਆ ਸੀ। ਤਾਂ ਇਹ ਭਾਗੂ ਮਾਜਰਾ ਟੋਲ ਪਲਾਜ਼ਾ ਜੀ। ਤਾਂ ਮੈਨੇਜਰ ਜਿਹੜੇ ਸ਼ਾਹਦਾਬ ਸਾਡੇ ਨਾਲ ਮੌਜੂਦ ਨੇ, ਸ਼ਾਹਦਾਬ ਤਿਆਗੀ। ਤਿਆਗੀ ਸਾਹਿਬ, ਪਹਿਲਾਂ ਤਾਂ ਇਹ ਦੱਸਿਓ ਵੀ ਤੁਹਾਡਾ ਇਹ ਟੋਲ ਆ ਜਿਹੜਾ, ਇੱਥੇ ਕਿੰਨੀ ਕੁ ਜਿਹੜੀਆਂ ਗੱਡੀਆਂ ਇੱਥੋਂ ਕ੍ਰਾਸ ਕਰਦੀਆਂ ਔਰ ਰੇਟ ਕੀ ਆ ਤੁਹਾਡਾ ਇਸ ਟੋਲ ਦਾ, ਅਪ ਐਂਡ ਡਾਊਨ ਦਾ ਜਾਂ ਸਿੰਗਲ ਦਾ?
हमारे टोल से एक दिन में लगभग 10,000 गाड़ियाँ लगती हैं और एक टोल का एक साइड का सिंगल का 115 रुपये चार्ज है, रिटर्न का 55 रुपये। यानी जो ट्रिप 170 में होती है, एनुअल पास बनाने के बाद एवरेज 30 रुपये में हो जाएगी।
ਅਪ ਡਾਊਨ 30 ਰੁਪਏ?
जी, अप डाउन 30 रुपये।
ਅੱਛਾ, ਜੇ ਕਿਸੇ ਦੇ FASTag ਨਹੀਂ ਲੱਗਾ ਸੀ ਤਾਂ ਉਹਨੂੰ ਕੈਸ਼ ਕਿੰਨਾ ਲੱਗਦਾ ਸੀ?
कैश लगता 230, FASTag नहीं होता तो।
230।
जी।
ਤਾਂ 230 ਵਾਲਾ ਹੁਣ 230 ਅਪ ਡਾਊਨ,
हाँ जी, नहीं नहीं, सिंगल।
ਸਿੰਗਲ 230 ਤੇ ਡਬਲ 460, ਹੁਣ ਉਹ 30 ਰੁਪਏ ਚ ਲੰਘ ਜਾਏਗਾ ਅਪ ਡਾਊਨ।
जी, यस, डबल 460। 30 रुपये में लग जाएगा अप डाउन एनुअल पास बनाने के बाद।
ਅੱਛਾ, ਇੱਕ ਚੀਜ਼ ਹੋਰ ਸਮਝਾਓ, ਹਾਲਾਂਕਿ ਸਾਡੇ ਬਾਕੀ ਸਾਥੀਆਂ ਦੇ ਨਾਲ ਜਿਹੜੇ ਹੋਰ ਤੁਹਾਡਾ ਬਾਕੀ ਥਾਵਾਂ ਤੋਂ ਮੈਨੇਜਰ ਜੁੜੇ ਹੋਏ ਸੀ, ਉਹਨਾਂ ਨੇ ਦੱਸਿਆ, ਪਰ ਇਹ ਹੋਣਾ ਕਿੱਦਾਂ? ਇਹੀ FASTag ਨੇ ਚੱਲਣਾ ਹੈ, ਇਸੇ ਦੇ ਵਿੱਚ ਹੀ ਰੀਚਾਰਜ ਹੋ ਜਾਣਾ ਹੈ ਜਾਂ ਤੁਹਾਡੇ ਕੋਲੇ ਆ ਕੇ ਕੋਈ ਵੱਖਰਾ ਪਾਸ ਬਣਵਾਉਣਾ ਹੈ? ਕਿੱਦਾਂ ਐਂਟਰੀ ਕਰਨੀ ਹੈ ਔਰ ਇਹ ਕਿੰਨੇ ਵਾਰੀ ਵੈਲਿਡ ਰਹਿਣਾ?
एक एप्लीकेशन है गवर्नमेंट की, राजमार्ग यात्रा ऐप। कस्टमर को वहाँ जाना है, वहाँ पे एनुअल पास का ऑप्शन है, वहाँ जाके उसको एक्टिवेट करना है। 3,000 रुपये वन टाइम देना है, 200 ट्रिप मिलेंगी। 3,000 में एक साल के लिए पास है, 200 ट्रिप या साल जो भी पहले हो जाएगा, पास एक्सपायर हो जाएगा। FASTag जो पुराना लगा हुआ है वो एक्टिवेट होना चाहिए, उसी पे वो पास बन जाएगा।
ਪੁਰਾਣੇ FASTag ਤੇ ਹੀ ਮੰਨ ਲਓ ਕਿ ਜਿੱਥੋਂ ਦੀ ਉਹ ਲੰਘ ਰਿਹਾ ਉਹਦਾ ਰੂਟੀਨ ਵਾਲਾ ਕੱਟਣਾ ਬੰਦ ਹੋ ਜਾਏਗਾ, ਕਿਸੇ ਵੀ ਟੋਲ ਤੋਂ ਲੰਘ ਰਿਹਾ ਤਾਂ ਉਹਦੀ ਉਹ ਐਂਟਰੀ ਇੱਕ ਵਨ ਐਂਟਰੀ ਗਿਣੀ ਜਾਣੀ ਹੈ। ਮੰਨ ਲਓ ਇਸ ਰੋਡ ਤੋਂ ਲੁਧਿਆਣੇ ਜਾ ਰਿਹਾ, ਦੋ ਟੋਲ ਆ ਗਏ ਰਸਤੇ ਦੇ ਵਿੱਚ, ਉਹ ਦੋ ਟੋਲ 15-15 ਰੁਪਏ ਦੋਨਾਂ ਦੇ ਕੱਟੇ ਜਾਣਗੇ।
हाँ जी, वो कटेगा नहीं, जीरो में चलेगा, एक एवरेज 15 रुपये का आएगा, क्योंकि 200 ट्रिप मिली है ना।
ਅੱਛਾ, ਉਹ ਬੈਲੈਂਸ ਜ਼ੀਰੋ ਆਏਗਾ, 3000 ਰੁਪਏ ਦਾ ਬੈਲੈਂਸ ਸ਼ੋ ਨਹੀਂ ਕਰੇਗਾ, ਬਟ ਜ਼ੀਰੋ ਕੱਟਿਆ ਜਾਏਗਾ, ਐਂਟਰੀਜ਼ ਹੋਣਗੀਆਂ ਟੋਟਲ 200 ਐਂਟਰੀਜ਼।
हाँ जी, हाँ जी, हाँ जी। एंट्री टोटल 200 एंट्री एक साल के लिए। वो 200 एंट्री एक साल में ख़त्म कर ले, 6 महीने में ख़त्म कर ले, 3 महीने में, साल या एंट्री जो पहले ख़त्म हो जाएगा, पास एक्सपायर हो जाएगा।
ਅੱਛਾ, ਪੂਰੇ ਦੇਸ਼ ਦੇ ਵਿੱਚ ਕਿਸੇ ਵੀ ਟੋਲ ਤੋਂ ਕ੍ਰਾਸ ਕਰਨਾ ਹੈ, ਉਹਦੇ ਲਈ ਕੋਈ ਦਿੱਕਤ ਨਹੀਂ ਹੈ।
हाँ जी, national highway के जितने भी टोल हैं वो किसी पे भी क्रॉस कर सकते हैं।
ਅੱਛਾ, ਇੱਕ ਚੀਜ਼ ਹੋਰ, ਜਿਹੜੇ ਰੂਟੀਨ ਦੇ ਵਿੱਚ ਜਿਹਨਾਂ ਨੇ ਪਹਿਲਾਂ ਰੈਗੂਲਰ ਪਾਸ ਬਣਵਾਏ ਹੁੰਦੇ ਆ, ਜਿਹੜੇ ਮੰਥਲੀ ਬਹੁਤ ਜ਼ਿਆਦਾ ਟਰੈਵਲ ਕਰਦੇ ਆ, ਤਾਂ ਉਹਨਾਂ ਦਾ ਫਿਰ ਉਸ ਪਾਸ ਦਾ ਕੀ ਹੋਏਗਾ? ਇਸ ਪਾਸ ਦੇ ਨਾਲ ਮਰਜ ਹੋਏਗਾ, ਕੀ ਹੋਏਗਾ?
नहीं, जिसको लोकल पास लेना है 350 वाला, वो चलता रहेगा। एनुअल पास और लोकल पास दोनों एक साथ भी ले सकते हैं। जो हमारे पास का, हमारे टोल का लोकल पास बना हो, वो लोकल पास चलता रहेगा।
ਲੋਕਲ ਪਾਸ ਕਿੰਨੀ ਦੇਰ ਲਈ ਹੁੰਦਾ, ਉਹਦੇ ਕਿੰਨੇ ਪੈਸੇ ਤੁਸੀਂ ਦੱਸ ਰਹੇ ਹੋ?
वो एक महीने का होता है 350 रुपये में अनलिमिटेड ट्रिप।
ਜੀ।
350 ਇੱਕ ਮਹੀਨਾ, ਜਿੰਨਾ ਮਰਜ਼ੀ ਅਪ ਡਾਊਨ ਕਰੋ।
हाँ जी, जितना मर्जी अप डाउन करो।
ਤਾਂ ਇਹ ਦੇਖੋ, ਜਾਣਕਾਰੀ ਜ਼ਰੂਰੀ ਹੈ ਪਰਮਿੰਦਰ, ਕਿਉਂਕਿ ਬੇਸ਼ੱਕ ਸਕੀਮ ਸਰਕਾਰ ਲਾਂਚ ਕਰਦੀ ਹੈ, ਪਰ ਕਈ ਵਾਰ ਆਮ ਲੋਕਾਂ ਨੂੰ ਪਤਾ ਨਹੀਂ ਲੱਗਦਾ।
ਹੂੰ
ਸ਼ਾਇਦ ਇਹੀ ਅੱਜ ਸਾਡੀ ਕੋਸ਼ਿਸ਼ ਹੈ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਹੁਣ ਤੁਹਾਨੂੰ ਪਾਸ ਬਣਵਾਉਣਾ ਕਿਤੇ ਨਾ ਕਿਤੇ ਫਾਇਦੇਮੰਦ ਰਹੇਗਾ।
ਜੀ।
ਜਿਵੇਂ ਹੁਣ ਤੁਹਾਨੂੰ ਇਹਨੇ ਦੱਸਿਆ, ਦੇਖੋ 460 ਰੁਪਏ ਜੇ ਤੁਹਾਡੇ FASTag ਨਹੀਂ ਲੱਗਾ, 230 ਇੱਕ ਪਾਸੇ ਤੇ 460 ਬਣ ਗਏ, ਤੇ ਜੇ ਤੁਸੀਂ ਉਹ 3000 ਵਾਲਾ ਕਰਵਾ ਲਿਆ ਤਾਂ ਤੁਹਾਨੂੰ ਰੁਪਈਏ ਲੱਗਣੇ 30 15 ਰੁਪਏ।
ਹੂੰ ਠੀਕ ਹੈ, ਠੀਕ ਹੈ ਜੀ।
ਤੇ ਇਸ ਕਰਕੇ ਬੜਾ ਮੈਨੂੰ ਲੱਗਦਾ ਹੈ ਕਿ ਰੂਟੀਨ ਟਰੈਵਲਰ ਨੂੰ ਫਾਇਦਾ ਹੋਏਗਾ।